ਲਓ ਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, Joshi ਚੈਨਲ ਆਉਣ ਤੇ ਤੁਹਾਡਾ ਸਵਾਗਤ ਕਰਦੀ ਹਾਂ। ਪਰਮਾਤਮਾ ਦੀ ਕਿਰਪਾ ਨਾਲ ਤੁਸੀਂ ਸਭ ਠੀਕ ਠਾਕ ਹੋਵੋਗੇ ਤੇ ਮੈਂ ਤੁਹਾਡੀ ਤੰਦਰੁਸਤੀ ਦੀ ਕਾਮਨਾ ਕਰਦੀ ਹਾਂ। ਤੇ ਅੱਜ ਇੱਕ ਭੈਣ ਨੇ ਪੁੱਛਿਆ ਵੀ ਟਾਈਫਾਇਡ ਦਾ ਕੋਈ ਨੁਕਤਾ। ਮੈਂ ਆਖਿਆ ਵੀ ਟਾਈਫਾਇਡ ਦਾ ਤਾਂ ਬਾਕੀ ਜਿਹੜੇ ਮੱਥੇ ਟੇਕਦੇ ਹੋ, ਅੱਜ ਕੋਈ ਕਿਸੇ ਹਿਸਾਬ ਨਾਲ ਮੱਥਾ ਟੇਕਦਾ, ਕੋਈ ਕਿਸੇ ਹਿਸਾਬ ਨਾਲ ਮੱਥਾ ਟੇਕਦਾ, ਉਹ ਤੁਸੀਂ ਆਪਦੇ ਹਿਸਾਬ ਕਿਤਾਬ ਨਾਲ ਕਰ ਲਿਓ। ਤੇ ਬਾਕੀ ਮੈਂ ਆ ਗੀਤ ਤੋਂ ਬਾਅਦ ਜੋ ਵੀ ਮੈਨੂੰ ਕੁਛ ਪਤਾ ਹੈਗਾ ਉਹ ਮੈਂ ਤੁਹਾਨੂੰ ਜ਼ਰੂਰ ਦੱਸੂੰਗੀ, ਹੈ ਨਾ। ਤੇ ਪਰਮਾਤਮਾ ਭਲੀ ਕਰੂਗਾ। ਤੇ ਤੁਸੀਂ ਪਹਿਲਾਂ ਇੱਕ ਭੈਣ ਦੀ ਸਿਫਾਰਸ਼ ਆਈ ਹੈ, ਮੈਂ ਆਖਿਆ ਵੀ ਸਾਡਾ ਤਾਂ ਕਈ ਵਾਰੀ ਗਾਇਆ ਹੋਇਆ। ਉਹ ਕਹਿੰਦੇ ਵੀ ਹੀਰ ਰਾਂਝੇ ਦਾ ਜਿਹੜਾ ਗੀਤ ਹੈਗਾ ਨਾ, ਉਹ ਸਾਨੂੰ ਜ਼ਰੂਰ ਦੁਬਾਰਾ, ਸਾਨੂੰ ਲੱਭ ਨਹੀਂ ਰਿਹਾ ਕਿਤੋਂ, ਤੇ ਉਹ ਤੁਸੀਂ ਗਾ ਕੇ ਸੁਣਾਇਓ। ਲੈ ਅੱਜ ਫਿਰ ਮੈਂ ਉਹਨਾਂ ਦੀ ਸਿਫਾਰਸ਼ ਪੂਰੀ ਕਰਦੀ ਹਾਂ। ਤੇ ਸੱਸੀ ਪੁੰਨੂ ਦਾ ਵੀ ਕਿਹਾ ਹੋਇਆ, ਉਹ ਤੁਹਾਨੂੰ ਫੇਰ ਸੁਣਾਊ। ਦੋ ਮੇਰੇ ਸੱਸੀ ਪੁੰਨੂ ਦੇ ਵੀ ਗੀਤ ਪਾਏ ਹੋਏ ਨੇ, ਪਰ ਵੀਡੀਓ ਜ਼ਿਆਦਾ ਹੋਣ ਕਰਕੇ ਕਹਿੰਦੇ ਜੀ ਸਾਨੂੰ ਤਾਂ ਜ਼ਰੂਰ ਸੁਣਾਓ, ਤੇ ਫਿਰ ਮੇਰੇ ਹੋਰ ਗੀਤ ਵੀ ਫਿਰ ਰਹਿ ਜਾਂਦੇ ਨੇ। ਚਲੋ ਕੋਈ ਨਾ, ਫਿਰ ਸੁਣਾਊ। ਤੇ ਅੱਜ ਤੁਸੀਂ ਇਹ ਹੀਰ ਰਾਂਝੇ ਦਾ ਗੀਤ ਸੁਣੋ। ਤੇ ਰਾਂਝਾ ਕਹਿੰਦਾ ਵੀ ਤੂੰ ਤਾਂ ਸੈਦੇ ਨਾਲ ਚਲੀ ਗਈ, ਉਹ ਧੱਕੇ ਨਾਲ ਹੀ ਉਹਦੇ ਮਾਂ ਬਾਪ ਨੇ ਵਿਆਹ ਕਰਤਾ ਸੀ ਨਾ, ਪਰ ਉਹ ਆਪਦੇ ਬਚਨਾਂ 'ਤੇ ਪੱਕੀ ਰਹੀ। ਤੇ ਤੁਸੀਂ ਸਾਰਿਆਂ ਨੂੰ ਉਹਦੀ ਕਹਾਣੀ ਦਾ ਪਤਾ ਹੈ ਨਾ। ਤੇ ਲਓ ਤੁਸੀਂ ਹੁਣ ਉਹ ਮਾਣੋ ਇਸ ਗੀਤ ਦਾ ਆਨੰਦ, ਤੇ ਕੀ ਕਹਿੰਦੀ ਹੈ ਹੀਰ ਰਾਂਝਾ, ਹੈ ਨਾ। ਲੈ ਸੁਣੋ, ਲੰਬੀ ਹੇਕ ਵਾਲਾ ਗੀਤ ਹੈ। ਤੇ ਤੇ ਜੇ ਤੁਸੀਂ ਮੇਰੇ ਚੈਨਲ 'ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਕਮੈਂਟ ਵੀ ਜ਼ਰੂਰ ਲਿਖਿਆ ਕਰੋ। ਤੇ ਮਾਣੋ ਇਸ ਗੀਤ ਦਾ ਆਨੰਦ। ਉਸ ਤੋਂ ਬਾਅਦ ਨੁਕਤਾ ਆਈ ਮੈਂ ਬਸ ਤੁਹਾਨੂੰ ਗੀਤ ਸੁਣਾ ਕੇ। ਖੁਸ਼ ਰਹੋ, ਤੁਸੀਂ ਵੀ ਖੁਸ਼ ਰਹੋ ਤੇ ਅਸੀਂ ਵੀ ਖੁਸ਼ ਰਹੀਏ। ਰੁਝੇਵੇਂ ਤੇ ਟੈਨਸ਼ਨਾਂ ਸਭ ਦੀ ਜ਼ਿੰਦਗੀ 'ਚ ਨੇ, ਚੱਲ ਦੋ ਮਿੰਟ ਆਪਾਂ ਐਂ ਹੱਸ ਖੇਡ ਲੈਂਦੇ ਹਾਂ, ਹੈ ਨਾ, ਤੇ ਮਾੜਾ ਮੋਟਾ ਦਿਮਾਗ ਇੱਧਰ ਉੱਧਰ ਹੋ ਜਾਂਦਾ। ਤੇ ਲਓ ਮਾਣੋ ਇਸ ਗੀਤ ਦਾ ਆਨੰਦ। ਸੁਣ ਹੀਰੇ ਨੀ ਕਾਲੀ ਗਾਨੀ ਹੱਥਾਂ ਤੇ ਮਹਿੰਦੀ, ਤੂੰ ਕੀ ਦੇ ਸਗਨ ਮਨਾਵੇਂ ਨੀ ਲਾਡਲੀਏ ਅਲਬੇਲੜੀਏ ਨਿਆਣੀ ਗਰੀ ਜੇ ਹੀਰੇ, ਤੈਂ ਪੰਛੀ ਰੱਖੇ ਕੁਮਾਰੇ ਵੇ। ਬਾਰਾਂ ਵਰੇ ਤੇਰੀਆਂ ਮੱਝੀਆਂ ਚਾਰੀਆਂ, ਤੈਂ ਝੂਠੇ ਲਾਏ ਲਾਰੇ ਨੀ ਆ ਲੈ ਆਪਣੀਆਂ ਮੱਝੀਆਂ ਸਾਂਭ ਲੈ, ਕੀਲੇ ਟੰਗੇ ਤਿਲਿਆਰੇ ਨੀ। ਲਾਡਲੀਏ ਅਲਬੇਲੜੀਏ ਨੀ ਅਣਗਰ ਜੇ ਹੀਰੇ, ਤੈਂ ਪੰਛੀ ਰੱਖੇ ਕੁਮਾਰੇ ਵੇ। ਰੁੱਖਾਂ ਦੇ ਗਲ ਲੱਗ ਲੱਗ ਰੋਵਾਂ, ਜਦ ਵੇਲਿਆਂ ਵਿੱਚ ਆਵਾਂ ਨੀ। ਕਾਹਦੀ ਤੇਰੀ ਚੂਰੀ ਖਾਧੀ, ਹੁਣ ਬੈਠਾ ਪਛਤਾਵਾਂ ਨੀ। ਲਾਡਲੀਏ ਅਲਬੇਲੜੀਏ ਨੀ ਅਣਗਰ ਜੇ ਹੀਰੇ, ਤੈਂ ਪੰਛੀ ਰੱਖੇ ਕੁਮਾਰੇ ਵੇ। ਲੈ ਸਾਲੂ ਤੂੰ ਡੋਲੀ ਚੜ੍ਹ ਗਈ, ਰਾਂਝਾ ਚੱਲਿਆ ਤਖਤ ਹਜ਼ਾਰੇ ਨੀ। ਰੋਂਦਾ ਪਾਉਂਦਾ ਤੇਰੇ ਦਰ ਤੇ ਆ ਗਿਆ, ਸੰਤਾਂ ਨੂੰ ਪਿੱਛਿਆ ਪਾ ਦੇ ਨੀ। ਫੁੱਟ ਗਈ ਚਿੱਪੀ ਤੇ ਡੁੱਲ ਗਿਆ ਚੀਣਾ, ਤੈਨੂੰ ਹਾਂ ਫਕਰਾਂ ਦੀ ਮਾਰੇ ਨੀ। ਲਾਡਲੀਏ ਅਲਬੇਲੜੀਏ ਨੀ ਅਣਗਰ ਜੇ ਹੀਰੇ, ਤੈਂ ਪੰਛੀ ਰੱਖੇ ਕੁਮਾਰੇ ਵੇ। ਪੀਰਾਂ ਅੱਗੇ ਮੰਨਾਂ ਮਨੌਤੀ, ਤੇਰੀ ਜਾਨ ਮੈਂ ਲੋੜਾਂ ਵੇ। ਸੌ ਤੇਰੀ ਮੈਂ ਐਡੀ ਮਰ ਜਾਂ, ਸੌ ਤੇਰੀ ਮੈਂ ਐਡੀ ਮਰ ਜਾਂ, ਜੇ ਸਹਿਦੇ ਅੰਗ ਜੋੜਾਂ ਵੇ। ਇੱਥੇ ਉਥੇ ਦੋਹੀਂ ਜਹਾਨੀ, ਕਿਤੇ ਮਿਲੇ ਨਾ ਢੋਈ ਵੇ।
ਇੱਥੇ ਉੱਥੇ ਦੋਹੀਂ ਜਹਾਨੀ, ਕਿਤੇ ਮਿਲੇ ਨਾ ਢੋਈ ਵੇ। ਲਓ ਜੀ, ਗੀਤ ਹੋਇਆ ਪੂਰਾ। ਹੀਰ ਨੇ ਤਾਂ ਪੱਕਾ ਦੱਸਿਆ ਵੀ ਮੈਂ ਆਪਦੇ ਬਚਨਾਂ 'ਤੇ ਕਾਇਮ ਹੈ ਅਤੇ ਮਾਪਿਆਂ ਨੇ ਧੱਕੇ ਨਾਲ ਵਿਆਹ ਕੇ ਤੋਰਤੀ, ਮੈਨੂੰ ਤਾਂ ਦੋਹੀਂ ਜਹਾਨੀ ਢੋਈ ਨਾ ਮਿਲੇ ਜੇ ਮੈਂ ਕਿਸੇ ਨੂੰ ਹੋਰ ਪਤੀ ਮੰਨ ਲਾਂ ਸੈਦੇ ਕਾਣੇ ਨੂੰ।
ਹਮ। ਹਾਂ, ਸੈਦਾ ਗਾਣਾ ਮੰਨਿਆ ਨਹੀਂ ਹੈਗਾ।
ਹਾਂ, ਅਤੇ ਹੁਣ ਤੁਹਾਨੂੰ ਬਾਕੀ ਸਾਰੀ ਕਹਾਣੀ ਦਾ ਪਤਾ ਹੀ ਹੈ, ਹੈ ਨਾ। ਅਤੇ ਜੋਗੀ ਬਣ ਕੇ ਆ ਗਿਆ ਸੀਗਾ, ਫਿਰ ਸੱਪ ਦਾ ਬਹਾਨਾ ਕਰਿਆ, ਸੱਪ ਲੜ ਗਿਆ ਮੇਰੇ, ਆਹ ਹੋ ਗਿਆ, ਵਾਹ ਗਿਆ, ਸਾਰੀ ਲੰਮੀਆਂ ਨੇ ਕਹਾਣੀਆਂ, ਹੈ ਨਾ। ਅਤੇ ਲਓ ਤੁਸੀਂ ਮਾਣੋ ਇਸ ਗੀਤ ਦਾ ਆਨੰਦ। ਅਤੇ ਲਓ ਹੁਣ ਵਾਲੇ ਤਾਂ ਰਾਂਝੇ ਜੇ ਕਦੇ ਰਾਂਝੇ ਕੋਲ ਪੈਸੇ ਮੁੱਕੇ, ਹੀਰ ਕਿਸੇ ਦੀ ਹੋਈ।
ਹਮ।
ਉਹਨਾਂ ਦੇ ਸੱਚੇ ਪ੍ਰੇਮ ਪਿਆਰ ਸੀਗੇ ਅਤੇ ਉਹਨਾਂ ਦੀਆਂ ਮਜ਼ਾਰਾਂ ਦੇ ਉੱਤੇ ਦੀਵੇ ਜਗਦੇ ਨੇ। ਮੈਂ ਪਹਿਲਾਂ ਮੈਨੂੰ ਐਂ ਸੀ ਵੀ ਇਹੋ ਜਿਹੀ ਕੁੜੀ ਦਾ ਕੀ ਨਾਂ ਲੈਣਾ ਜਿਨ੍ਹਾਂ ਨੇ ਐਂ ਕਰਿਆ, ਹੀਰ ਰਾਂਝਾ, ਸੱਸੀ ਪੁੰਨੂੰ, ਮੈਂ ਸਾਰਿਆਂ ਦੇ। ਫਿਰ ਨਾ ਮੈਂ ਉਹ ਇੱਕ ਇਸ਼ਕ ਜਿਨ੍ਹਾਂ ਦੇ ਹੱਡੀਂ ਰਚਿਆ, ਉਹ ਮੈਂ ਇੱਕ ਬੁੱਕ ਪੜ੍ਹੀ, ਉਹਦੇ ਵਿੱਚ ਜੇ ਤੁਸੀਂ ਉਹਨੂੰ ਪੜ੍ਹੋ ਤਾਂ ਇਹ ਸੱਚੀ ਇੱਕ ਮਤਲਬ ਸੱਚੇ ਪ੍ਰੇਮੀ ਸੀ ਅਤੇ ਰੱਬ ਦਾ ਹੀ ਰੂਪ ਸੀਗੇ, ਅਤੇ ਇੰਨਾ ਤਾਂ ਕੋਈ ਨਹੀਂ ਨਿਭਾ ਸਕਦਾ ਜਿਵੇਂ ਉਹਨਾਂ ਨੇ ਨਿਭਾਇਆ।
ਸੱਚੀ ਪ੍ਰੇਮੀ ਹੈ।
ਤਾਂ ਹੀ ਉਹਨਾਂ ਦੀਆਂ ਮਜ਼ਾਰਾਂ 'ਤੇ ਸੁੱਖਾਂ ਦੀਵੇ ਜਗਦੇ ਨੇ ਅਤੇ ਤਾਂ ਹੀ ਲੋਕ ਉਹਨਾਂ ਨੂੰ ਮੰਨਦੇ ਨੇ, ਹੈ ਨਾ। ਅਤੇ ਹੁਣ ਤਾਂ ਜੇ ਮਾੜਾ ਜਿਹਾ ਘਰ ਵਾਲੇ ਨੇ ਝਿੜਕਤਾ ਤਾਂ ਵੀ ਉਹਦੀ ਤਲਾਕ, ਜੇ ਘਰ ਵਾਲੀ ਮਾੜੀ ਜਿਹੀ ਬੋਲ ਪਈ ਤਾਂ ਵੀ ਤਲਾਕ, ਕੁੱਟ ਮਾਰ।
ਸੱਚੀ ਗੱਲ। ਹਾਂ।
ਹੁਣ ਤਾਂ ਆਏਂ ਆ। ਉਹਨਾਂ ਨੇ ਤਾਂ ਇੰਨੇ ਇੰਨੇ ਸੰਕਟ ਝੱਲ ਕੇ ਉਹ ਇੱਕ ਰਹੇ, ਹੈ ਨਾ।
ਹਮ। ਹਮ,
ਅਸਲ ਵਿੱਚ ਉਹਨਾਂ ਦਾ ਸੱਚਾ ਇਸ਼ਕ ਸੀ, ਹੁਣ ਤਾਂ ਬਸ ਮਤਲਬ ਦੇ ਯਾਰ ਨੇ ਸਾਰੇ।
ਹਾਂ, ਤੇ ਸੱਚੀ ਗੱਲ ਹੈ।
ਅਤੇ ਹਾਂ, ਅਤੇ ਤੁਸੀਂ ਹੁਣ ਮਾਣੋ ਮੇਰੇ ਇਸ ਗੀਤ ਦਾ ਆਨੰਦ। ਅਤੇ ਲਓ ਤੁਸੀਂ ਹੁਣ ਨੁਕਤੇ ਵੱਲ ਆ ਜਾਓ, ਹੈ ਨਾ। ਅਤੇ ਇੱਕ ਮੈਨੂੰ ਭੈਣ ਨੇ ਪੁੱਛਿਆ ਤਰਨ ਤਾਰਨ ਕੋਲੋਂ, ਮੈਂ ਉਹਦਾ ਪਿੰਡ ਦਾ ਨਾਮ ਭੁੱਲ ਗਈ, ਸਵੇਰੇ ਹੀ ਫੋਨ ਆਇਆ ਸੀਗਾ। ਉਹ ਕਹਿੰਦੇ ਜੀ ਵੀ ਤੁਸੀਂ ਸਾਨੂੰ, ਮੈਨੂੰ ਬਹੁਤ ਪੁਰਾਣਾ ਨਾ ਬੁਖਾਰ ਰਹਿੰਦਾ, ਟਾਈਫਾਇਡ ਹੋ ਗਿਆ ਸੀ, ਮੁੜ ਕੇ ਚੜ੍ਹਨੋਂ ਨਹੀਂ ਹਟਦਾ ਬੁਖਾਰ। ਅਤੇ ਇਹ ਫਿਰ ਅਸੀਂ ਮੈਂ ਪੜ੍ਹਿਆ ਤਾਂ ਮੈਂ ਇੱਥੇ ਹਰੀਗੜ੍ਹ ਇੱਕ ਭੈਣ ਨੇ ਕਿਹਾ ਮੈਨੂੰ ਵੀ ਇਸ ਤਰ੍ਹਾਂ ਹੁੰਦਾ। ਮੈਂ ਕਿਹਾ ਭਈ ਆਹ ਕਰਕੇ ਦੇਖ ਲੈ, ਜੇ ਪਰਮਾਤਮਾ ਭਲੀ ਕਰੂ, ਨਹੀਂ ਆਪਦੀ ਕੋਈ ਦਵਾਈ ਲੈ ਲਓ। ਕਹਿੰਦੇ ਦਵਾਈਆਂ ਜੀ ਬਹੁਤ ਲੈ ਲਈਆਂ। ਅਤੇ ਮੈਂ ਦੱਸਿਆ ਵੀ ਪੁੱਠ ਕੰਡੇ ਦੇ ਚਾਰ ਪੰਜ ਪੱਤੇ, ਪੁੱਠ ਕੰਡਾ ਤਾਂ ਦੇਖਿਆ ਪੁੱਠੇ ਕੰਡੇ ਹੁੰਦੇ ਨੇ, ਉਹਨੂੰ ਚਿੜਚਿੜਾ ਵੀ ਕਹਿੰਦੇ ਨੇ, ਆਪਾਂ ਮਾਰਗੀ ਕਹਿੰਦੇ ਨੇ, ਅਸੀਂ ਤਾਂ ਪੁੱਠ ਕੰਡਾ ਹੀ ਕਹਿੰਦੇ ਹਾਂ। ਆਮ ਪਲਾਟਾਂ 'ਚ ਵੀ ਖੜ੍ਹਾ, ਸੜਕਾਂ ਦੇ ਕਿਨਾਰੇ ਵੀ ਖੜ੍ਹਾ ਹੁੰਦਾ। ਉਹ ਕੰਡੇ ਜਿਹੇ ਹੁੰਦੇ ਨੇ ਬਾਜਰੇ ਦਾਣਾ ਜਿੰਨੇ, ਉਹ ਕੱਪੜਿਆਂ ਨੂੰ ਚਿੰਬੜ ਜਾਂਦੇ ਨੇ, ਉਹ ਹੈ ਪੁੱਠ ਕੰਡਾ। ਅਤੇ ਉਹਦੇ ਤੁਸੀਂ ਚਾਰ ਪੰਜ ਪੱਤੇ ਲੈ ਲਓ, ਚਾਰ ਪੰਜ ਪੱਤੇ ਤੁਲਸੀ ਦੇ ਲੈ ਲਓ ਅਤੇ ਤਿੰਨ ਚਾਰ ਦਾਣੇ ਕਾਲੀ ਮਿਰਚ। ਇਹ ਸਵੇਰੇ ਚੱਬੋ, ਸ਼ਾਮ ਨੂੰ ਚੱਬੋ ਅਤੇ ਬੁਖਾਰ ਕਿਸੇ ਤਰ੍ਹਾਂ ਦਾ ਬੁਖਾਰ ਹੈ ਠੀਕ ਹੋ ਜਾਊ, ਸਮਝ ਗਏ। ਬਾਕੀ ਜੇ ਮਤਲਬ ਕੌਸ਼ਕੀ ਮਹਾਰਾਜ ਨੇ ਦੱਸਿਆ ਵੀ ਤੁਸੀਂ ਜੇ ਤਿਰਫਲਾ।
ਸ਼ਹਿਦ ਨਾਲ ਚੱਟੋਗੇ, ਇੱਕ ਅੱਧਾ ਚਮਚਾ ਸ਼ਹਿਦ ਦਾ, ਅੱਧਾ ਚਮਚਾ ਤਿਰਫਲੇ ਦਾ, ਸ਼ਹਿਦ ਨਾਲ ਉਹਨੂੰ ਚੱਟੋ ਅਤੇ ਤੁਹਾਨੂੰ ਕਦੇ ਕਿਸੇ ਤਰ੍ਹਾਂ ਦਾ ਬੁਖਾਰ ਹੋਣਾ ਹੀ ਨਹੀਂ ਜ਼ਿੰਦਗੀ ਭਰ। ਉਹ ਤੁਸੀਂ ਪੰਜ ਸੱਤ ਦਿਨ ਲਗਾਤਾਰ ਉਹਨੂੰ ਚੱਟੋ, ਅਸਲ ਤਾਂ ਮਹੀਨਾ ਲੈਂਦੇ ਰਹੋ, ਜਦੋਂ ਕਦੇ ਫੇਰ ਲੋੜ ਆ ਫੇਰ ਲੈ ਲਓ, ਹੈ ਨਾ। ਅਤੇ ਕਹਿੰਦੇ ਜ਼ਿੰਦਗੀ ਭਰ ਬੁਖਾਰ ਹੀ ਨਹੀਂ ਹੋਣਾ, ਪਰਤਿਆ ਕੇ ਦੇਖ ਲਓ। ਤਿਰਫਲਾ ਤਾਂ ਆਪਾਂ ਊਂ ਵੀ ਲੈਂਦੇ ਹੀ ਹਾਂ, ਹਰੜ ਬਹੇੜਾ ਔਲਾ ਉਸੇ ਨੂੰ ਤਿਰਫਲਾ ਕਹਿੰਦੇ ਹਾਂ, ਹੈ ਨਾ। ਅਤੇ ਤੀਜਾ ਉਪਾਅ ਦੱਸਦੇ ਤੁਹਾਨੂੰ ਵੀ ਹਾਥੀ ਦੀ ਲਿੱਦ ਨਹੀਂ ਹੁੰਦੀ, ਹਾਥੀ ਦੀ ਲਿੱਦ ਦੀ ਧੂਣੀ ਦਿਓ, ਟਾਈਫਾਇਡ ਰਹਿੰਦਾ ਹੀ ਨਹੀਂ ਹੈਗਾ। ਸਮਝੇ ਨਾ? ਹਾਥੀ ਦੀ ਲਿੱਦ ਗੋਹਿਆਂ ਦੇ ਤੇ ਉਹਦੇ ਪਾ ਕੇ, ਗੋਹੇ ਦਾ ਧਕਾ ਕੇ, ਹੈ ਨਾ, ਉਹ 'ਤੇ ਪਾ ਕੇ ਤੁਸੀਂ ਉਹਦੀ ਧੂਣੀ ਦਿਓ ਮਰੀਜ਼ ਨੂੰ, ਅਤੇ ਉਹ ਐਂਟੀਬਾਇਓਟਿਕ ਇੰਨਾ, ਉਹ ਸਾਰੇ ਮਤਲਬ ਜਿਹੜੇ ਉਹ ਨੇ ਉਹਦੇ ਕਣ ਮਰ ਜਾਣਗੇ ਅਤੇ ਜਿਹੜੀ ਬਿਮਾਰੀ ਦੇ ਜਿਹੜੇ ਕੀਟਾਣੂ ਨੇ ਅਤੇ ਤੰਦਰੁਸਤ ਹੋ ਜੂ।
ਕਰਛੇ ਤੇ ਪਾ ਕੇ। ਹੂੰ।
ਸਿਰਹਾਣੇ ਧਰ ਦਿਓ, ਧੂਫ ਦੇ ਕੇ ਸਿਰਹਾਣੇ ਧਰ ਦਿਓ ਅਤੇ ਸਹੀ ਹੋ ਜੂਗਾ, ਸਮਝ ਗਏ? ਅਤੇ ਬਾਕੀ ਭਾਈ ਪਰ ਉਹਦਾ ਮਹਾਮਾਈ ਦਾ ਨਾਮ ਲੈ ਕੇ ਉਹਦਾ ਮੱਥਾ ਟੇਕੋ ਅਤੇ ਪਰਮਾਤਮਾ ਭਲੀ ਕਰੂਗਾ। ਦਵਾਈਆਂ ਬਹੁਤ ਨੇ, ਜੇ ਕੋਈ ਦਵਾਈ ਵੀ ਲੈਂਦਾ ਤਾਂ ਉਹਦਾ ਨਾਮ ਲੈ ਕੇ ਉਹ ਕਰੋ ਮਹਾਮਾਈ ਦਾ। ਅਤੇ ਬਾਕੀ ਆਹ ਜਿਹੜੀ ਚੀਜ਼ ਮੈਂ ਤੁਹਾਨੂੰ ਦੱਸੀ ਹੈ, ਇਹ ਪੁੱਠ ਕੰਡੇ ਦੇ ਪੱਤੇ ਅਤੇ ਤੁਲਸੀ ਦੇ ਪੱਤੇ ਤਿੰਨ ਚਾਰ, ਤਿੰਨ ਚਾਰ ਹੀ ਇਹਦੇ ਆਪਣੇ ਚਾਰ ਪੰਜ ਪੱਤੇ ਇਹਦੇ ਪੁੱਠ ਕੰਡੇ ਦੇ, ਚਾਰ ਪੰਜ ਪੱਤੇ ਹੀ ਆਪਣਾ ਤੁਲਸੀ ਦੇ, ਤਿੰਨ ਚਾਰ ਕਾਲੀਆਂ ਮਿਰਚਾਂ ਇਹ ਲੈ ਲਈਆਂ, ਚੱਬ ਲਈਆਂ, ਸ਼ਾਮ ਨੂੰ ਚੱਬ ਲਓ, ਸਵੇਰੇ ਚੱਬ ਲਓ, ਠੀਕ ਹੈ। ਅਤੇ ਤਿਰਫਲਾ ਲਿਆਓ ਅਤੇ ਚੂਰਨ ਬਣਿਆ ਬਣਾ ਲਿਓ, ਨਹੀਂ ਹਰੜ ਬਹੇੜਾ ਔਲਾ ਲਿਆ ਕੇ ਕਦੇ ਤਿਰਫਲਾ ਬਣਾ ਲਓ ਅਤੇ ਉਹਨੂੰ ਸ਼ਹਿਦ ਨਾਲ ਚੱਟੋ, ਅਤੇ ਕਹਿੰਦੇ ਕਦੇ ਕਿਸੇ ਤਰ੍ਹਾਂ ਦਾ ਬੁਖਾਰ ਹੈ ਹੋਣਾ ਹੀ ਨਹੀਂ। ਇਹ ਕੌਸ਼ਿਕ ਜੀ ਮਹਾਰਾਜ ਨੇ ਦੱਸਿਆ, ਮੈਂ ਤੁਹਾਡੇ ਤੱਕ ਪਹੁੰਚਾ ਤਾ। ਕਰਨਾ ਨਾ ਕਰਨਾ ਜਾਂ ਪਰਮਾਤਮਾ ਨੇ ਬਖਸ਼ਣਾ, ਤੁਹਾਨੂੰ ਤੰਦਰੁਸਤੀ ਦੇਊਗਾ ਮੇਰਾ ਮਾਲਕ, ਅਤੇ ਆਪੇ ਕਰਕੇ ਦੇਖੋ। ਮੈਂ ਐਡੀ ਕੋਈ ਸਿਆਣੀ ਤਾਂ ਹੈ ਨਹੀਂ, ਨਾ ਮੈਂ ਵੈਦ ਹਾਂ ਨਾ ਡਾਕਟਰ ਹਾਂ, ਮੈਂ ਇੱਕ ਸਧਾਰਨ ਔਰਤ ਹਾਂ, ਪਰ ਮੈਂ ਇਹ ਨੁਕਤਿਆਂ ਬਾਰੇ ਅਸੀਂ ਬਹੁਤ ਪਰਤਿਆਏ ਹੋਏ ਨੇ, ਇਸ ਕਰਕੇ ਮੈਂ ਦੱਸ ਦਿੰਦੀ ਹਾਂ ਵੀ ਸਾਰੇ ਮੇਰੇ ਦੇਸ਼ ਵਾਸੀ ਸਾਰੇ ਤੰਦਰੁਸਤ ਰਹਿਣ, ਉਹ ਜ਼ਿਆਦਾ ਡਾਕਟਰੀ ਇਲਾਜ ਨਾ ਪੈਣ। ਇਹਨਾਂ ਦਾਦੀਆਂ ਮਾਤਾ ਦੇ ਦੱਸੇ ਹੋਏ ਨਾਨੀਆਂ ਦੇ ਨੁਕਤੇ ਨੇ ਅਤੇ ਇਹ ਸਹੀ ਹੋਈ ਹੁੰਦੇ ਨੇ, ਹੈ ਨਾ। ਅਤੇ ਲਓ ਮਾਣੋ ਇਸ ਗੀਤ ਦਾ ਆਨੰਦ ਅਤੇ ਇਹਨਾਂ ਨੁਕਤਿਆਂ ਦਾ ਆਨੰਦ। ਅਤੇ ਇੱਕ ਹੋਰ ਦੱਸਿਆ ਕਿ ਵੀ ਹਾਂ ਹਾਂ ਆਪਣੇ ਜਿਵੇਂ ਸੱਚ ਕਹਿੰਦੇ ਵੀ ਕੋਈ ਕਹਿੰਦਾ ਜੀ ਮੇਰੇ ਇੱਥੇ ਲੱਤ 'ਚ ਦਰਦ ਹੋਇਆ, ਕੋਈ ਕਹਿੰਦਾ ਮੋਢੇ ਦੁਖਦੇ ਨੇ, ਸਕੇਮਾ ਜਿਹਾ ਨਹੀਂ ਹੁੰਦਾ ਜਿਵੇਂ, ਹੈ ਨਾ, ਵੀ ਐਂ ਟੁੱਟੂ ਡਿੱਗੂ ਡਿੱਗੂ ਸਰੀਰ ਕਰਦਾ, ਤਾਂ ਤੁਸੀਂ ਉਹ ਕਰੋ। ਇੱਕ ਨੁਕਤਾ ਮੇਰਾ ਨੋਟ ਕਰ ਲਓ, ਬਿਲਕੁਲ ਸਹੀ ਹੈ। ਦੋ ਸੌ ਗ੍ਰਾਮ ਜਮੈਣ, ਜੀਰਾ ਸੌ ਗ੍ਰਾਮ, ਸੌਂਫ ਪੰਜਾਹ ਗ੍ਰਾਮ ਅਤੇ ਇਲਾਇਚੀ ਦੇ ਦਾਣੇ ਪੱਚੀ ਗ੍ਰਾਮ, ਛੋਟੀ ਇਲਾਇਚੀ ਲੈ ਲਓ, ਠੀਕ ਹੈ, ਪੱਚੀ ਗ੍ਰਾਮ ਉਹ ਦਾਣੇ ਲੈ ਲਏ ਅਤੇ ਉਹਨੂੰ ਜਿਹੜੀ ਜੀਰਾ ਅਤੇ ਸੌਂਫ ਹੈ ਉਹ ਤਾਂ ਤਵੇ 'ਤੇ ਰੋਸਟ ਕਰ ਲਓ, ਹੈ ਨਾ। ਅਤੇ ਪੰਜਾਹ ਗ੍ਰਾਮ ਜਿਹੜਾ ਜੀਰਾ ਅਤੇ ਸੌਂਫ ਹੈ ਪੰਜਾਹ ਗ੍ਰਾਮ ਅਤੇ ਪੱਚੀ ਗ੍ਰਾਮ ਇਲਾਇਚੀ ਦੇ ਦਾਣੇ ਨੇ, ਇਹਨਾਂ ਨੂੰ ਵੀ ਮਿਕਸੀ 'ਚ ਪਾ ਲਓ। ਉਹ ਜਮੈਣ ਅਤੇ ਜੀਰਾ ਰੋਸਟ ਕਰਿਆ ਹੋਇਆ ਉਹ ਮਿਕਸੀ 'ਚ ਪਾ ਲਓ, ਉਹਦਾ ਚੂਰਨ ਬਣਾ ਲਓ। ਬਣਾ ਲਿਆ ਇਹ ਸਵੇਰੇ ਸ਼ਾਮ ਅੱਧਾ ਚਮਚਾ ਕੋਸੇ ਪਾਣੀ ਨਾਲ ਲੈ ਲਓ। ਜੇ ਸਵੇਰੇ ਕਾੜਾ ਬਣਾ ਲਓ ਇਹਦਾ ਅੱਧੇ ਚਮਚੇ ਦਾ ਚੂਰਨ ਦਾ। ਕਾੜਾ ਕਿਵੇਂ ਬਣਾਉਣਾ ਹੈ? ਕਾੜਾ ਤਾਂ ਆਪਾਂ ਉਬਾਲਣ ਨੂੰ ਕਹਿ ਦਿੰਦੇ ਹਾਂ। ਇਹ ਤਿੰਨ ਗਲਾਸ ਪਾਣੀ ਦੇ ਪਾ ਲਏ, ਅੱਧਾ ਚਮਚਾ ਵਿੱਚ ਉਹਦਾ ਪਾ ਲਿਆ ਸਵੇਰ ਵੇਲੇ ਚੂਰਨ ਦਾ। ਤਾਂ ਇਹਨੂੰ ਤੁਸੀਂ ਜਦੋਂ ਗਲਾਸ ਰਹਿ ਗਿਆ, ਦੋ ਗਲਾਸ ਪਾਣੀ ਦੇ ਮੱਚ ਗਏ, ਤੀਜਾ ਹਿੱਸਾ ਜਦੋਂ ਪਾਣੀ ਰਹਿ ਗਿਆ ਤਾਂ ਉਹ ਤੁਸੀਂ ਪਾਣੀ ਪੀ ਲਓ। ਤਿੰਨ ਗਲਾਸ ਪਾਣੀ ਦੇ ਦੱਸਿਆ ਮੈਂ, ਹੈ ਨਾ, ਅਤੇ ਇੱਕ ਗਲਾਸ ਰਹਿ ਜੇ, ਚਲੋ ਪਾਈ ਤਿੰਨ ਪਾ ਪਾਣੀ ਹੋਣਾ, ਅਤੇ ਉਹ ਫਿਰ ਤੁਸੀਂ ਪੀ ਲਓ। ਸ਼ਾਮ ਨੂੰ ਗੁਨਗੁਨੇ ਪਾਣੀ ਨਾਲ ਅੱਧਾ ਚਮਚਾ ਐਂ ਲੈ ਲਓ। ਆਹ ਜਿਹੜਾ ਮਤਲਬ ਥਕੇਵਾਂ ਜਾਂ ਸਰੀਰ ਟੁੱਟੂ ਟੁੱਟੂ ਕਰਦਾ, ਸਾਰਾ ਇਹ ਠੀਕ ਹੋ ਜਾਊ। ਠੀਕ ਹੈ, ਇਹ ਅਸੀਂ ਆਪਣੇ ਘਰੇ ਵਰਤਾਇਆ ਹੋਇਆ, ਕੋਈ ਚੱਕਰ ਨਹੀਂ ਅਤੇ ਕੋਈ ਸਾਈਡ ਇਫੈਕਟ ਨਹੀਂ ਹੈਗਾ। ਬਾਕੀ ਉਹੀ ਗੱਲ ਹੈ, ਸਾਰੀ ਗੱਲ ਪਰਮਾਤਮਾ ਦੇ ਹੱਥ। ਇਹ ਤਾਂ ਕਹਿੰਦੇ ਲੱਖ ਕੱਖ ਲੱਖ ਹੈ, ਠੀਕ ਹੈ। ਅਤੇ ਲਓ ਮਾਣੋ ਇਹਨਾਂ ਨੁਕਤਿਆਂ ਦਾ ਆਨੰਦ ਅਤੇ ਮੇਰੇ ਗੀਤ ਦਾ ਆਨੰਦ। ਅਤੇ ਜ਼ਰੂਰ ਜਦੋਂ ਤੁਸੀਂ ਕੋਈ ਨੁਕਤਾ ਅਪਣਾ ਲੈਂਦੇ ਹੋ, ਜ਼ਰੂਰ ਦੱਸਿਆ ਕਰੋ ਜੀ ਸਾਨੂੰ ਕਿੰਨੇ ਪਰਸੈਂਟ ਠੀਕ ਹੋਇਆ, ਕਿਵੇਂ ਇਹਦੇ ਨਾਲ ਲੋਕ ਪੜ੍ਹ ਲੈਣ। ਮੈਨੂੰ ਤਾਂ ਕਮੈਂਟ ਲਿਖਣੇ ਨਾਲ ਜਵਾਬ ਦੇਣਾ ਆਉਂਦਾ ਕਮੈਂਟਾਂ ਦਾ, ਫਿਰ ਮੈਂ ਫੋਨਾਂ ਰਾਹੀਂ ਮੈਨੂੰ ਦੱਸੀ ਜਾਂਦੇ, ਉਹਨਾਂ ਨੂੰ ਦੱਸੀ ਜਾਂਦੀ ਹਾਂ, ਅਤੇ ਮੈਨੂੰ ਇਹ 'ਤੇ ਲਿਖਣਾ ਨਹੀਂ ਆਉਂਦਾ ਹੈਗਾ। ਬੱਚੇ ਫਿਰ ਜੇ ਕੋਈ ਲਿਖਦੇ ਤਾਂ ਲਿਖਦੇ, ਨਹੀਂ ਬੱਚੇ ਵੀ ਤੁਹਾਨੂੰ ਪਤਾ ਹੀ ਹੈ ਆਖੇ ਨਹੀਂ ਲੱਗਦੇ, ਹੈ ਨਾ। ਮੇਰੇ ਤਾਂ ਬੱਚੇ ਹੀ ਵੱਡੇ ਨੇ, ਛੋਟਾ ਕੋਈ ਬੱਚਾ ਨਹੀਂ ਜਿਹੜਾ ਉਹ ਲਿਖਦੇ। ਅਤੇ ਲੈ ਤੁਸੀਂ ਇਹ ਕਮੈਂਟ ਜ਼ਰੂਰ ਲਿਖਿਆ ਕਰੋ, ਫਿਰ ਹੋਰ ਭੈਣ ਭਾਈ ਪੜ੍ਹ ਲੈਂਦਾ, ਹੈ ਨਾ, ਅਤੇ ਉਹ ਦੇਖ ਕੇ ਉਹ ਕਰ ਲੈਂਦਾ। ਦੂ ਲੋਕਾਂ ਨੂੰ ਦੱਸਿਆ ਕਰੋ ਆਪ ਵੀ। ਮੈਂ ਵੀ ਤੁਹਾਡੇ ਕੋਲੇ ਲੋਕਾਂ ਦੇ ਦਾਦੀ ਮਾਵਾਂ ਦੀਆਂ ਗੱਲਾਂ, ਮਹਾਂਪੁਰਸ਼ਾਂ ਦੀਆਂ ਗੱਲਾਂ ਤੁਹਾਡੇ ਤੱਕ ਪਹੁੰਚਾਉਂਦੀ ਹਾਂ। ਜਿਹੜੀ ਤੁਹਾਨੂੰ ਤੁਸੀਂ ਪਰਤਿਆ ਲਈ, ਉਹ ਦੂਸਰੇ ਨੂੰ ਦੱਸੋ, ਤੁਹਾਡਾ ਹੀ ਭਲਾ, ਉਹਨਾਂ ਦਾ ਹੀ ਭਲਾ।